ਮੈਂ ਕੋਈ ਜਿਹੜਾ ਗਲਤ ਗੱਲ ਕਰੂਗਾ ਉਹਦੇ ਨਾਲ ਸਹਿਮਤ ਨਹੀਂ ਹੈਗਾ। ਮੈਂ ਹੁਣ ਕਹਿ ਕੇ ਤਾਂ ਹਟਿਆ, ਠੀਕ ਹੈ ਨਾ ਗੱਲ? ਆ ਬਿੱਟੂ ਵੀ ਗਾਲਾਂ ਕੱਢਦਾ ਸੀ, ਮੈਂ ਥੋੜ੍ਹਾ ਸਹਿਮਤ ਹਾਂ ਕਿਸੇ ਨਾਲ, ਠੀਕ ਹੈ?
ਉਹ ਤਾਂ ਮੰਤਰੀ ਬਣ ਗਏ, ਮੰਤਰੀ ਬਣ ਗਏ।
ਉਹ ਤਾਂ ਚਾਹੇ ਪ੍ਰਧਾਨ ਮੰਤਰੀ ਵੀ ਬਣਾ ਦੇਣ ਯਾਰ, ਉਹਦੀ ਗੱਲ ਨਹੀਂ ਹੈ। ਅਸੀਂ
ਨਹੀਂ, ਫਿਰ ਉਹ ਪੰਜਾਬ ਦਾ ਇਸ਼ੂ ਤਾਂ ਪੰਜਾਬ ਦਾ ਨਾ। ਜੇ ਪੰਜਾਬ ਦਾ ਇਸ਼ੂ ਤੁਸੀਂ ਪੰਜਾਬ 'ਚ ਪੋਲਿਟਿਕਸ ਕਰਨੀ ਹੈ ਤਾਂ ਤੁਸੀਂ ਲਿਖ ਲਿਖ ਕੇ ਵੀ ਦੇ ਸਕਦੇ ਸੀਗੇ ਤੁਸੀਂ।
ਨਹੀਂ, ਮੈਂ ਪੰਜਾਬ ਬੀਜੇਪੀ ਤੋਂ ਅਲੱਗ ਹਾਂ ਕੋਈ ਹੈ?
ਜੇ ਤੁਸੀਂ ਵਿਰੋਧ ਕਰਦੇ, ਤੁਸੀਂ ਲਿਖ ਕੇ ਦੇ ਦਿੰਦੇ ਉਹਨਾਂ ਨੂੰ।
ਲਿਖ ਕੇ ਕੀ ਦੇਣਾ ਉਹਦੇ 'ਚ? ਕਹਿ ਤਾ ਉਹਨੂੰ, ਲੈਟਰ ਇਸ਼ੂ ਹੋ ਗਿਆ, ਹੋਰ ਕੀ ਹੋਣਾ ਸੀ?
ਜੋ ਤੁਸੀਂ ਕਿਹਾ ਉਹ
ਇਹ ਤਾਂ ਇਹ ਸਵਾਲ 'ਚ ਦਮ ਨਹੀਂ ਹੈ।
ਗਰੇਵਾਲ ਸਾਹਿਬ, ਜਗਦੀਸ਼ ਟਾਈਟਲਰ ਦੀ ਤੁਸੀਂ ਗੱਲ ਕਰ
ਨਹੀਂ ਨਹੀਂ, ਉਹ ਫਿਰ।
ਗਰੇਵਾਲ ਸਾਹਿਬ, ਸੁਨੀਲ ਜਾਖੜ ਵੱਲੋਂ ਇੱਕ ਵੀ ਬਿਆਨ ਕੰਗਣਾ ਦੇ ਮਾਮਲੇ 'ਚ ਨਾ ਆਉਣਾ।
ਰਹੇ ਹੋ, ਜਗਦੀਸ਼ ਟਾਈਟਲਰ ਦੇ ਉੱਤੇ ਸਵਾਲ ਹੈ।
ਅਰੇ ਬਈ, ਉਹਨਾਂ ਨੇ ਵੀ ਕਿਹਾ, ਕੱਲ੍ਹ ਹੀ ਮੈਂ ਟੀਵੀ ਤੇ ਦੇਖ ਰਿਹਾ ਸੀ, ਨੀਚੇ ਪੱਟੀ ਤੁਹਾਡੇ ਨਿਊਜ਼ 18 ਤੇ ਦੇਖੀ ਆ ਮੈਂ। ਹਾਂ,
ਜਗਦੀਸ਼ ਟਾਈਟਲਰ ਦੇ ਮਾਮਲੇ ਦੇ ਵਿੱਚ ਤੁਸੀਂ ਕਿਹਾ ਕਿ ਉਹ ਉਹਨਾਂ ਨੂੰ ਜਿਹੜੇ ਹੁਣ ਜਿਹੜੇ ਦੋਸ਼ ਉਹਨਾਂ ਤੇ ਆਇਦ ਹੋਏ ਨੇ, ਪਰ ਕੈਪਟਨ ਅਮਰਿੰਦਰ ਸਿੰਘ 2014 ਦੇ ਵਿੱਚ ਉਹਨਾਂ ਨੂੰ ਕਲੀਨ ਚਿੱਟ ਦਿੰਦੇ ਰਹੇ ਨੇ।
ਉਹਨਾਂ ਨੂੰ ਪੁੱਛੋ ਨਾ ਜਾ ਕੇ।
ਨਹੀਂ, ਉਹ ਤੁਹਾਡੀ ਪਾਰਟੀ 'ਚ ਨੇ ਹੁਣ। ਉਹ ਕਹਿੰਦੇ ਕਿ ਉਹਨਾਂ ਦੀ ਕੋਈ ਇਨਵੋਲਵਮੈਂਟ ਨਹੀਂ ਹੈਗੀ।
ਪਾਰਟੀ 'ਚ ਹੋਣ ਦਾ ਮਤਲਬ ਐਂ ਤਾਂ ਕੰਗਣਾ ਵੀ ਮੇਰੀ ਪਾਰਟੀ 'ਚ ਆ। ਹੈਂ, ਮੈਂ ਕੋਈ ਜਿਹੜਾ ਗਲਤ ਗੱਲ ਕਰੂਗਾ ਉਹਦੇ ਨਾਲ ਸਹਿਮਤ ਨਹੀਂ ਹੈਗਾ। ਮੈਂ ਹੁਣ ਕਹਿ ਕੇ ਤਾਂ ਹਟਿਆ, ਠੀਕ ਹੈ ਨਾ ਗੱਲ? ਆ ਬਿੱਟੂ ਵੀ ਗਾਲਾਂ ਕੱਢਦਾ ਸੀ, ਮੈਂ ਥੋੜ੍ਹਾ ਸਹਿਮਤ ਹਾਂ ਕਿਸੇ ਨਾਲ, ਠੀਕ ਹੈ?
ਉਹ ਤਾਂ ਮੰਤਰੀ ਬਣ ਗਏ, ਮੰਤਰੀ ਬਣ ਗਏ।
ਉਹ ਤਾਂ ਚਾਹੇ ਪ੍ਰਧਾਨ ਮੰਤਰੀ ਵੀ ਬਣਾ ਦੇਣ ਯਾਰ, ਉਹਦੀ ਗੱਲ ਨਹੀਂ ਹੈ। ਅਸੀਂ ਜਿਹੜੇ ਵਿਚਾਰਧਾਰਾ ਨਾਲ ਜੁੜੇ ਹੋਏ ਬੰਦੇ ਆ ਨਾ, ਅਸੀਂ ਨਹੀਂ ਕਿਸੇ ਨੂੰ ਮੰਨਦੇ ਹੁੰਦੇ ਇੱਦਾਂ।